Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
Rana Gurjeet Singh ਦਾ ਨਾਮ ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਹੀ ਮਸ਼ਹੂਰ ਹੈ। ਰਾਣਾ ਗੁਰਜੀਤ ਸਿੰਘ ਇੱਕ ਦਬੰਗ ਨੇਤਾ ਨੇ। ਅੱਜ ਉਹਨਾਂ ਦੇ ਘਰ ਦੇ ਬਾਹਰ ਇੱਕ ਅ, ਜਿਹੜਾ ਜਮਾਵੜਾ ਇਸ ਵੇਲੇ ਹੋਇਆ ਹੋਇਆ, ਉਹ ਇਸ ਕਰਕੇ ਕਿਉਂਕਿ ਰਾਣਾ ਗੁਰਜੀਤ ਸਿੰਘ ਦੇ ਘਰ ਦੇ ਅੰਦਰ ਇਨਕਮ ਟੈਕਸ ਦੀ ਰੇਡ ਪਈ ਆ। ਇਹ ਟੀ- ਜਿਹੜੀ ਰੇਡ ਹੈਗੀ ਆ ਜਾਂ ਦਬਿਸ਼ ਜਿਹੜੀ ਹੈਗੀ ਆ, ਉਹ ਸੁਣਨ ਚ ਆਇਆ ਕਿ ਸਵੇਰ ਤੋਂ ਚੱਲ ਰਹੀ ਹੈਗੀ ਆ। ਅ, ਤਿੰਨ ਤੋਂ ਚਾਰ ਦੇ ਕਰੀਬ ਜਿਹੜੀਆਂ ਟੀਮਾਂ ਨੇ, ਉਹ ਰਾਣਾ ਗੁਰਜੀਤ ਸਿੰਘ ਹੋਣਾ ਦੇ ਕਪੂਰਥਲਾ ਦੇ ਸਥਿਤ ਇਸ ਘਰ ਦੇ ਵਿੱਚ ਆ ਚੁੱਕੀਆਂ ਨੇ ਔਰ ਉਹਨਾਂ ਦੇ ਨਾਲ ਨਾਲ ਸੀਆਰਪੀਐਫ ਦੀ ਜਿਹੜੀ ਟੀਮ ਆ, ਉਹ ਵੀ ਹੈ। ਇਸ ਵੇਲੇ ਅ, ਜਿਹੜੀ ਲੋਕਲ ਪੁਲਿਸ ਆ, ਉਹਨੇ ਵੀ ਸਾਰੇ ਘਰ ਨੂੰ ਘੇਰ ਲਿਆ ਹੈ, ਰਾਣਾ ਗੁਰਜੀਤ ਸਿੰਘ ਦੇ ਘਰ ਨੂੰ। ਉਹਨਾਂ ਦੇ ਕੁਝ ਸਮਰਥਕ ਇੱਥੇ ਖੜੇ ਨੇ ਜਿਹੜੇ ਕਿ ਰਾਣਾ ਗੁਰਜੀਤ ਸਿੰਘ ਹੋਣਾ ਦੇ ਸਮਰਥਨ ਚ ਆਏ ਨੇ, ਕਿਉਂਕਿ ਰਾਣਾ ਗੁਰਜੀਤ ਸਿੰਘ ਜਿਹੜੇ ਨੇ ਪਿਛਲੇ ਬਾਈ ਤੋਂ ਤੇਈ ਸਾਲ ਤੋਂ ਇੱਥੇ ਐਮਐਲਏ ਦੇ ਤੌਰ ਤੇ ਜਿੱਤਦੇ ਆ ਰਹੇ ਨੇ ਔਰ ਕਾਂਗਰਸ ਦਾ ਜਿਹੜਾ ਕਪੂਰਥਲੇ ਦੇ ਵਿੱਚ ਪਰਚਮ ਲਹਿਰਾਉਂਦੇ ਆਏ ਨੇ। ਅਹ ਮੇਰੇ ਨਾਲ ਮੌਜੂਦ ਨੇ ਕਾਂਗਰਸ ਦੇ ਹੀ ਦੀਪਕ ਸਲਵਾਨ ਜੀ ਨਾਲ ਪੁੱਛਦੇ। ਦੀਪਕ ਜੀ, ਇਹ ਸਾਰੇ ਜਿਹੜੇ ਅਹ ਜਿੰਨੇ ਵੀ ਸਮਰਥਕ ਆਏ ਨੇ, ਕੀ ਮੰਨਦੇ ਹੋ, ਕਿਉਂ ਆਏ ਨੇ ਇੱਥੇ?
ਦੇਖੋ, ਗੱਲ ਇਹ ਆ ਕਿ ਅੱਜ ਤੁਸੀਂ ਦੇਖ ਰਹੇ ਹੋ ਕਿ ਲੋਕ ਸੜਕਾਂ ਤੇ ਉਤਰੇ ਆ ਰਾਣਾ ਜੀ ਦੇ ਸਮਰਥਨ ਦੇ ਵਿੱਚ, ਕਿਉਂਕਿ ਕੋਈ ਸਾਜ਼ਿਸ਼ ਵੀ ਇਹਦੇ ਤਹਿਤ ਕੀਤੀ ਜਾ ਸਕਦੀ ਆ, ਇਹ ਵੀ ਸੰਸ਼ੇ ਜਤਾਇਆ ਜਾ ਰਿਹਾ। ਬਾਕੀ ਗੱਲ ਇਹ ਆ ਕਿ ਲੋਕ ਤਾਂ ਸੜਕਾਂ ਤੇ ਆਣੇ ਹੀ ਆ, ਕਿਉਂਕਿ ਰਾਣਾ ਗੁਰਜੀਤ ਸਿੰਘ ਇਕੱਲੇ ਕਪੂਰਥਲੇ ਦੇ ਐਮਐਲਏ ਨਹੀਂ ਹੈਗੇ, ਉਹ ਬਲਕਿ ਪੰਜਾਬ ਦੇ ਹੀ ਨਹੀਂ, ਹਿੰਦੁਸਤਾਨ ਦੇ ਇੱਕ ਦਬੰਗ ਲੀਡਰ ਨੇ, ਵਧੀਆ ਲੀਡਰ ਨੇ। ਉਹਨਾਂ ਦੀ ਛਵੀ ਧਾਰਮਿਕ ਤੌਰ ਤੇ, ਸਿਆਸੀ ਤੌਰ ਤੇ ਅਤੇ ਸਮਾਜਿਕ ਤੌਰ ਤੇ ਪੂਰੇ ਹੀ ਵਿਸ਼ਵ ਦੇ ਵਿੱਚ ਜਾਣੀ ਜਾਂਦੀ ਆ। ਸੋ ਇਹਦੇ ਪਿੱਛੇ ਕਾਂਗਰਸ ਪਾਰਟੀ ਦੇ ਅੱਜ ਸਾਡੇ ਮੇਅਰ ਸਾਹਿਬ, deputy mayor, senior deputy mayor, councillor ਸਾਹਿਬਾਨ, ਕਾਂਗਰਸ ਪਾਰਟੀ ਦੇ ਪਿੰਡਾਂ ਚੋਂ ਸਰਪੰਚ ਸਾਹਿਬਾਨ ਔਰ ਈਵਨ then ਕਿ ਜਿਹੜੇ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਪ੍ਰਤੀਨਿਧੀ ਨੇ, ਉਹ ਵੀ ਅੱਜ ਇੱਥੇ ਇਕੱਠੇ ਹੋ ਰਹੇ ਨੇ। ਲੋਕਾਂ 'ਚ ਰੋਸ ਪਾਇਆ ਜਾ ਰਿਹਾ ਕਿ ਐਡੇ ਵੱਡੇ ਲੀਡਰ ਦੇ ਘਰ ਦੇ ਵਿੱਚ ਦਬਿਸ਼ ਦਿੱਤੀ ਆ, ਸੰਸ਼ੇ ਆ। ਲੋਕ ਰੋਜ਼ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪਿੰਡਾਂ ਤੋਂ, ਸ਼ਹਿਰਾਂ ਤੋਂ, ਪੰਜਾਬ ਦੇ ਕੋਨੇ-ਕੋਨੇ ਤੋਂ ਰਾਣਾ ਜੀ ਕੋਲ ਆਉਂਦੇ ਆ ਆਪਣੇ ਕੰਮ ਕਰਵਾਉਣ ਵਾਸਤੇ। ਔਰ ਜਿੱਦਾਂ ਜਿੱਦਾਂ ਲੋਕ ਅੱਜ ਸਵੇਰ ਤੋਂ ਹੀ ਕੰਮ ਕਰਾਉਣ ਵਾਸਤੇ ਇਕੱਠੇ ਹੋ ਰਹੇ ਸੀਗੇ, ਆ ਰਹੇ ਸੀ ਦਫ਼ਤਰ, ਮਗਰ ਦਫ਼ਤਰ ਦੇ ਅੰਦਰ ਉਹਨਾਂ ਨੂੰ ਦਾਖਲ ਨਹੀਂ ਹੋਣ ਦਿੱਤਾ ਗਿਆ। ਸੋ ਜਦੋਂ ਇਹ ਚਰਚਾ, ਇਹ ਗੱਲ ਜਦੋਂ ਸ਼ਹਿਰ ਦੇ ਵਿੱਚ ਫੈਲੀ ਆ, ਉਹਦੇ ਬਾਅਦ ਹੀ ਸਾਰੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ, ਵਰਕਰ ਅਤੇ ਧਾਰਮਿਕ ਸਮਾਜਿਕ ਸੰਸਥਾ ਦੇ ਪ੍ਰਤੀਨਿਧੀ ਅੱਜ ਰਾਣਾ ਜੀ ਦੇ ਦਫ਼ਤਰ ਦੇ ਬਾਹਰ ਹਜ਼ਾਰਾਂ ਦੀ ਗਿਣਤੀ 'ਚ ਇਕੱਠੇ ਹੋਣ ਲੱਗ ਪਏ ਆ।
ਕਾਰਨ ਕੀ ਮੰਨਦੇ ਹੋ, ਕਿਉਂ ਕਿਉਂ ਇਹੋ ਜੀ ਸੈਂਟਰ ਗਵਰਨਮੈਂਟ ਵੱਲੋਂ ਰੇਡ ਕੀਤੀ ਗਈ ਆ? ਕੀ ਉਹ ਸੈਬੀ ਦਾ ਕਾਰਨ ਰਿਹਾ ਜਿਹੜਾ ਪਿਛਲੇ ਦਿਨ ਹੀ ਸੈਬੀ ਦੇ ਅਹ, ਉਹਨਾਂ ਨੂੰ ਆਰਡਰ ਕੱਢੇ ਸੀਗੇ ਪੈਂਹਠ ਕਰੋੜ ਦੇ ਕੁਛ ਸੀ ਇਦਾਂ ਦੇ?
ਦੇਖੋ, ਇਹਦੇ ਬਾਰੇ ਕੋਈ ਜਾਣਕਾਰੀ ਸਾਡੇ ਕੋਲ ਕੋਈ ਨਹੀਂ ਹੈਗੀ, ਬਟ ਗੱਲ ਇਹ ਆ ਕਿ ਸਮਰਥਨ ਦੇ ਵਿੱਚ ਲੋਕ ਅੱਜ ਸੜਕਾਂ ਤੇ ਉਤਰ ਰਹੇ ਆ ਔਰ ਇਹ ਹਜੂਮ ਵੱਧਦਾ ਹੀ ਜਾਣਾ, ਕਿਉਂਕਿ ਜਦੋਂ ਲੋਕ ਕੰਮ ਕਰਾਉਣ ਆ ਰਹੇ ਆ, ਉਹਨਾਂ ਨੂੰ ਪਤਾ ਲੱਗ ਰਿਹਾ ਤੇ ਨੈਚੁਰਲੀ ਆ ਕਿ ਆਪਣੇ ਲੀਡਰ ਦੇ ਹੱਕ ਦੇ ਵਿੱਚ ਅੱਜ ਆਵਾਜ਼ ਬੁਲੰਦ ਕਰਨ ਵਾਸਤੇ ਸੜਕਾਂ ਤੇ ਆ ਸਾਰੇ ਜਣੇ।
ਕੋਈ ਰਾਜਨੀਤਿਕ ਸਾਜ਼ਿਸ਼?
ਬਿਲਕੁਲ ਹੋ ਸਕਦੀ ਆ, ਸੰਸ਼ੇ ਇਸ ਗੱਲ ਦਾ ਵੀ ਜਤਾਇਆ ਜਾ ਸਕਦਾ, ਕਿਉਂਕਿ ਇਸ ਗੱਲ ਨੂੰ ਅਸੀਂ ਛੋਟੇ ਤੌਰ ਤੇ ਨਹੀਂ ਆਂਕ ਰਹੇ। ਹੋ ਸਕਦਾ ਰਾਜਨੀਤੀ ਸਾਜ਼ਿਸ਼ ਹੋਵੇ, ਉਹਦੇ ਤਹਿਤ ਹੀ ਇਦਾਂ ਦਾ ਐਕਸ਼ਨ ਲਿੱਤਾ ਗਿਆ ਹੋਵੇ।
ਅ, ਤੁਸੀਂ ਵੀ ਰਾਣਾ ਗੁਰਜੀਤ ਸਿੰਘ ਦੇ ਨਾਲ ਬਹੁਤ ਸਮੇਂ ਨਾਲ ਰਹੇ ਹੋ, ਸੱਜੇ ਹੱਥ ਵੀ ਬਣ ਕੇ ਰਹੇ ਹੋ ਔਰ ਹੁਣ ਵੀ ਉਹਨਾਂ ਦੇ ਨਾਲ ਖੜੇ ਹੋ ਡਟ ਕੇ। ਅ, ਇੱਕ ਮ- ਅ, ਪਾਰਸ਼ਦ ਹੋਣ ਦੇ ਨਾਤੇ ਕੀ ਮੰਨਦੇ ਹੋ ਕਿ ਅ, ਰਾਜਨੀਤਿਕ ਤੌਰ ਤੇ ਇਹ ਅ, ਘਟਨਾ ਹੋ ਰਹੀ ਹੈ ਜਾਂ ਕਿ ਕੋਈ ਕਾਰਨ ਹੋਰ ਵੀ ਹੋ ਸਕਦੇ ਆ?
ਕੋਈ ਇਹ ਘਟਨਾ ਰਾਜਨੀਤਿਕ ਨੌ- ਤੌਰ ਤੇ ਵੀ ਹੋ ਸਕਦੀ ਆ, ਕੋਈ ਵੱਡੀ ਗੱਲ ਨਹੀਂ ਹੈਗੀ। ਬਾਕੀ ਰਾਣਾ ਜੀ ਬੇਧੜਕਨ ਅਹ, ਜਰਨੈਲ ਹੈਗੇ ਆ, ਉਹਨਾਂ ਨੂੰ ਕੋਈ ਪਰਵਾਹ ਨਹੀਂ ਛੋਟੀਆਂ ਮੋਟੀਆਂ ਗੱਲਾਂ ਦੀ, ਉਹ ਬਿਲਕੁਲ ਸਾਫ਼ ਸੁਥਰੇ ਆ।
ਕੋਈ ਇਹ ਕਾਰਨ ਤਾਂ ਨਹੀਂ ਕਿ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ ਜਾਣ ਲਈ ਉਹਨਾਂ ਨੂੰ ਦਬਾਅ ਪਾਇਆ ਜਾ ਰਿਹਾ ਹੋਵੇ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਨਾ ਹੀ ਉਹ ਦਬਾਅ ਥੱਲੇ ਆਉਣ ਵਾਲੇ ਹੈਗੇ ਆ।
ਹਾਂ ਹਾਂ ਕਾਰਨ ਕੀ ਰਿਹਾ ਹੋਵੇਗਾ ਕਿ ਏਡੀ ਵੱਡੀ ਅ, ਉਹਨਾਂ ਦੇ ਚੰਡੀਗੜ੍ਹ ਘਰ ਦੇ ਵਿੱਚ ਵੀ ਇੱਕੋ ਵਾਰੀ ਔਰ ਫੈਕਟਰੀਆਂ ਦੇ ਵਿੱਚ ਵੀ ਔਰ ਇੱਥੇ ਘਰ ਦੀ, ਕਿ ਉਹਨਾਂ ਨੂੰ ਡਰਾਉਣ ਦੀ ਜਾਂ ਕੋਈ ਹੋਰ ਕੋਈ ਸਾਜ਼ਿਸ਼?
ਇਹਦੇ ਬਾਰੇ ਅਸੀਂ ਸਾਨੂੰ ਤਾਂ ਜਦੋਂ ਦਫ਼ਤਰ ਆਏ ਆ, ਕੋਈ ਕੰਮ ਵਾਸਤੇ ਆਏ ਸੀਗੇ ਤੇ ਸਾਨੂੰ ਇੱਥੇ ਆਣ ਕੇ ਪਤਾ ਲੱਗਾ।
ਤੁਹਾਡੀ ਕੋਈ ਗੱਲ ਹੋਈ ਰਾਣਾ ਜੀ ਨਾਲ ਹੁਣ ਤੱਕ?
ਨਹੀਂ, ਰਾਣਾ ਜੀ ਨਾਲ ਕੋਈ ਗੱਲ ਨਹੀਂ ਹੋਈ ਜੀ।
ਜਾਂ ਉਹਨਾਂ ਦੇ ਦਫ਼ਤਰ ਦੇ ਵਿੱਚ ਜਿਹੜੇ ਕੰਮ ਕਰ ਰਹੇ,
ਦਫ਼ਤਰ ਨਾਲ ਅੰਦਰ ਜਾਣ ਹੀ ਨਹੀਂ ਦਿੱਤਾ ਕਿਸੇ ਬੰਦੇ ਨੂੰ ਵੀ।
ਕੋਈ ਸੰਪਰਕ ਫੋਨ ਤੇ ਹੋਇਆ?
ਪਾਰਟੀ ਵਰਕਰ ਸਾਰੇ ਬਾਹਰ ਖੜੇ ਆਣ ਕੇ ਜੀ।
ਕੋਈ ਪਤਾ ਲੱਗਾ ਕਿੰਨੇ ਕੁ ਟੀਮ ਹੈ, ਕਿੰਨੇ ਮੈਂਬਰ ਹੈਗੇ ਆ ਕੁਝ?
ਨਹੀਂ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਜੀ।
ਜੀ ਬਿਲਕੁਲ, ਅਹ ਤੁਸੀਂ ਦੇਖ ਸਕਦੇ ਹੋ ਕਿ rana gurjeet ਸਿੰਘ ਦੇ ਜਿਹੜੇ ਸਮਰਥਕ ਨੇ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਨੇ। rana gurjeet ਸਿੰਘ ਦੇ ਸਮਰਥਨ ਦੇ ਵਿੱਚ ਘਰ ਦੇ ਬਾਹਰ ਆ ਕੇ ਖੜੇ ਹੋ ਚੁੱਕੇ ਨੇ। ਪੁਲਿਸ ਨੇ ਜਿਹੜੀ ਆ ਇਸ ਵੇਲੇ ਪੂਰੀ ਦਬਿਸ਼ ਦਿੱਤੀ ਹੋਈ ਆ। ਸੀਆਰਪੀਐਫ ਦੇ ਜਵਾਨ ਉਹਨਾਂ ਦੇ ਘਰ ਦੇ ਬਾਹਰ ਖੜੇ ਨੇ ਔਰ ਜਿਹੜੀ ਇਹ ਸਮਰਥਨ ਦੀ ਆਵਾਜ਼ ਜਿਹੜੀ ਆ ਉਹ ਕਿਤੇ ਨਾ ਕਿਤੇ ਇਹ ਵੀ ਦੱਸ ਰਹੀ ਹੈ ਕਿ ਇਹ ਕੋਈ ਨਾ ਕੋਈ ਰਾਜਨੀਤਿਕ ਸਾਜ਼ਿਸ਼ ਵੀ ਹੋ ਸਕਦੀ ਹੈ। ਕੈਮਰਾਮੈਨ ਪ੍ਰਿੰਸ ਨਾਲ ਸੁਕੇਤ ਗੁਪਤਾ, Punjab Tak, ਕਪੂਰਥਲਾ।